ਸ਼ਹੀਦ ਕਰਨਲ ਮਨਪ੍ਰੀਤ ਸਿੰਘ ਦਾ ਪਿੰਡ ਭੜੌਂਜੀਆਂ, ਨਿਊ ਚੰਡੀਗੜ੍ਹ, ਜ਼ਿਲ੍ਹਾ ਮੋਹਾਲੀ ਦਾ ਇਹ ਪਿੰਡ ਅੱਜ ਕੁਝ ਸਮੇਂ ਲਈ ਸੁਰਖੀਆਂ ਦੇ ਵਿੱਚ ਛਾਇਆ ਰਿਹਾ। ਦੱਸ ਦਈਏ ਕਿ ਇਸ ਪਿੰਡ ਦੇ ਵਿੱਚ ਸੀਵਰੇਜ ਬਲਾਕ ਹੋਣ ਕਾਰਨ ਕਈ ਦਿਨਾਂ ਤੋਂ ਸੜਕਾਂ ਤੇ ਪਾਣੀ ਘੁੰਮਦਾ ਨਜ਼ਰ ਆ ਰਿਹਾ ਸੀ ਅਤੇ ਇਸ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਿੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉੱਥੇ ਹੀ ਨਜ਼ਦੀਕ ਹੀ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਨ ਆਉਣ ਵਾਲੇ ਬੱਚਿਆਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਮਸਲੇ ਨੂੰ ਪਿੰਡ ਵਾਲਿਆਂ ਨੇ ਮੀਡੀਆ ਤੱਕ ਪਹੁੰਚਾਇਆ ਅਤੇ ਮੀਡੀਆ ਪਹੁੰਚਣ ਤੇ ਪਿੰਡ ਦੇ ਕੁਝ ਲੋਕਾਂ ਅਤੇ ਸਰਪੰਚ ਰਜਿੰਦਰ ਸਿੰਘ ਵੱਲੋਂ ਮੌਕੇ ਤੇ ਲੋਕਾਂ ਨੂੰ ਲਗਾ ਕੇ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਕਿਤੇ ਨਾ ਕਿਤੇ ਇਹ ਮਸਲਾ ਹੱਲ ਹੁੰਦਾ ਨਜ਼ਰ ਵੀ ਆਇਆ। ਪਰ ਇੱਥੇ ਜ਼ਿਕਰਯੋਗ ਗੱਲ ਇਹ ਹੈ ਕਿ ਸ਼ਹੀਦ ਕਰਨਲ ਮਨਪ੍ਰੀਤ ਸਿੰਘ ਦਾ ਪਿੰਡ, ਜਿਸ ਨੂੰ ਸਹੂਲਤਾਂ ਪੱਖੋਂ ਤਵੱਜੋ ਦੇਣੀ ਚਾਹੀਦੀ ਸੀ, ਉਸ ਪਿੰਡ ਵਿੱਚ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਲੋਕ ਨਜ਼ਰ ਆਏ। ਪਿੰਡ ਦੇ ਹੀ ਕੁਝ ਵਸਨੀਕਾਂ ਵੱਲੋਂ ਮੀਡੀਆ ਤੱਕ ਇਸ ਮਸਲੇ ਨੂੰ ਪਹੁੰਚਾਇਆ ਗਿਆ ਤੇ ਮੀਡੀਆ ਦੀ ਮੌਜੂਦਗੀ ਦੇ ਵਿੱਚ ਹੀ ਇਸ ਮਸਲੇ ਨੂੰ ਹੱਲ ਵੀ ਕੀਤਾ ਗਿਆ। ਤੇ ਗੱਲਬਾਤ ਕੀ ਕੀਤੀ ਪਿੰਡ ਵਾਸੀਆਂ ਨੇ, ਆਓ ਤੁਹਾਡੇ ਨਾਲ ਵੀ ਉਹ ਤਸਵੀਰਾਂ ਕਰਦੇ ਹਾਂ ਸਾਂਝੀਆਂ।
ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਆਪਣਾ ਮਸਲਾ ਇਹ ਹੈ, ਮੇਨ ਤਾਂ ਇਹ ਆਪਣਾ ਭੜੌਂਜੀਆਂ ਪਿੰਡ ਦੇ ਵਿੱਚ ਇਹ ਇੱਧਰ ਸਕੂਲ ਦੇਖ ਸਕਦੇ ਹੋ ਤੁਸੀਂ, ਡਿਸਪੈਂਸਰੀ ਹੈ। ਇੱਥੇ ਨਾ ਪਿਛਲੇ 1 ਸਾਲ ਤੋਂ ਇਹ ਇੱਥੇ ਟੋਬਾ ਗੰਦਗੀ ਬਣੀ ਖੜੀ ਹੈ। ਆਹ ਤੁਸੀਂ ਦੇਖ ਸਕਦੇ ਹੋ ਉਧਰ ਖੇੜਾ ਏ, ਆਪਣਾ ਖਵਾਜਾ, ਸਾਰਾ ਪਿੰਡ ਉਰੇ ਮੱਥਾ ਟੇਕਣ ਆਂਦਾ ਤੇ ਮਤਲਬ ਸਕੂਲ ਤੁਸੀਂ ਕਹਿ ਲਓ, ਇਹ ਡਿਸਪੈਂਸਰੀ ਐਂ ਕਹਿ ਲਓ ਵੀ ਇਹ ਆਪ ਬਿਮਾਰ ਹੋਈ ਫਿਰਦੀ ਹੈ। ਇਹ ਲੋਕਾਂ ਦਾ ਕੀ ਇਲਾਜ ਕਰਨਗੇ? ਤੁਸੀਂ ਆਹ ਦੇਖੋ ਗੰਦਗੀ ਕਿੰਨੀ ਫੈਲੀ ਹੋਈ ਹੋ ਰਿਹਾ, ਮੱਛਰ ਦੇਖ ਲਓ। ਤੇ ਇਹਦਾ ਵਿੱਚ ਕੀ ਹੈ, ਪਿਛਲੀ ਜਿਹੜੀ ਪੰਚਾਇਤ ਸੀ ਉਹਨੇ ਕੁਝ ਨਹੀਂ ਕਰਿਆ ਪਿਛਲੇ 5 ਸਾਲਾਂ 'ਚ। ਔਰ ਅੱਜ ਤੱਕ ਜਿੰਨੇ ਵੀ ਜਦੋਂ ਤੋਂ ਵੀ ਪੰਚਾਇਤਾਂ ਬਣਦੀਆਂ, ਮਤਲਬ ਇਹ ਨਾ ਪੰਚਾਇਤਾਂ ਆਪਣਾ ਉਸ ਤੋਂ ਉੱਪਰ ਹੀ ਨਹੀਂ ਉੱਠ ਪਾਉਂਦੇ ਇਹ ਗਲੀਆਂ ਨਾਲੀਆਂ ਤੋਂ। ਪਰ ਹੁਣ ਅਸੀਂ ਤਾਂ ਇਹ ਵੀ ਕਹਿ ਸਕਦੇ ਹਾਂ ਵੀ ਇਹ ਗਲੀਆਂ ਨਾਲੀਆਂ ਵੀ ਨਹੀਂ ਇਹਨਾਂ ਕੋਲੋਂ ਬਣੀਆਂ। ਠੀਕ ਹੈ ਜੀ। ਤੇ ਮੇਨ ਤਾਂ ਮੁੱਦਾ ਇਹ ਹੈ ਵੀ ਇਹਦਾ ਕੋਈ ਨਾ ਕੋਈ ਜਲਦੀ ਤੋਂ ਜਲਦੀ ਕੋਈ ਸੋਲੂਸ਼ਨ ਕਢਾਇਆ ਜਾਵੇ ਤਾਂ ਕਿ ਲੋਕੀ ਉਰੇ ਬਿਮਾਰ ਨਾ ਹੋਣ, ਤੇ ਨਹੀਂ ਤਾਂ ਕੋਈ ਡੇਂਗੂ, ਕੁਝ ਵੀ ਬਿਮਾਰੀਆਂ ਭਿਆਨਕ ਉਰੇ ਫੈਲ ਸਕਦੀਆਂ ਨੇ। ਤੇ ਬਾਕੀ ਬਹੁਤ ਬੁਰਾ ਹਾਲ ਹੈ। ਤੇ ਆਹ ਆਪਣੇ ਸਾਰੇ ਪਿੰਡ ਦੇ ਭਰਾ ਖੜੇ ਆ। ਤੇ
ਕਿੰਨੇ ਬੱਚੇ ਆਉਂਦੇ ਜੀ ਉਰੇ ਸਕੂਲ?
ਉਰੇ ਤਕਰੀਬਨ 350-400 ਬੱਚਾ ਹੈਗਾ ਜੀ।
ਸਾਰੇ ਪਾਣੀ ਦੇ ਵਿੱਚ ਨੂੰ ਹੋ ਕੇ ਆਉਂਦੇ ਸਕੂਲ?
ਸਾਰੇ ਪਾਣੀ ਦੇ ਵਿੱਚ ਨੂੰ। ਆਹ ਤੁਸੀਂ ਵੀਰ ਜੀ ਆਹ ਦੇਖ ਸਕਦੇ ਹੋ, ਆਹ ਸਾਰਾ ਰਸਤਾ ਇੱਕੋ ਹੀ ਹੈ ਇਹਨੂੰ। ਹਾਂਜੀ, ਤੇ ਮਤਲਬ ਤੁਸੀਂ ਦੇਖ ਲਓ ਵੀ ਇੱਥੋਂ ਨੂੰ ਕਿ ਜਿਹੜਾ ਵੀ ਬੱਚਾ ਆਊਗਾ ਪਹਿਲਾਂ ਤਾਂ ਉਹ ਉਹਦੀਆਂ ਆਪਣੀਆਂ ਜੁੱਤੀਆਂ ਲਿਬੜੂਗੀਆਂ।
ਤਾਂ ਬੱਚਾ ਸਾਰਾ ਦਿਨ ਪੜੂਗਾ। ਇੱਥੇ ਦੇਖ ਲਓ ਗੰਦਗੀ ਕਿੰਨੀ ਸਮੈਲ ਮਾਰ ਰਹੀ ਹੈ, ਖੜਿਆ ਨਹੀਂ ਜਾਂਦਾ।
ਗੈਲੇ ਖੇੜੇ ਦਾ ਦਰਬਾਰ ਹੈ, ਨਾਲੇ ਲੱਗਦਾ ਜੀ ਉਰੇ।
ਤੇ ਜਿਹੜੇ ਨਾਲ ਖੇੜਾ ਸਾਹਿਬ ਹੈ ਜੀ, ਨਾਲੇ ਖਵਾਜਾ ਏ।
ਹਾਂਜੀ।
ਕਿਸੇ ਦਾ ਵੀ ਵਿਆਹ ਹੁੰਦਾ ਪਿੰਡ 'ਚ, ਕੁਝ ਵੀ ਹੁੰਦਾ, ਸਾਰਾ ਪਿੰਡ ਇੱਥੇ ਮੱਥਾ ਟੇਕਦਾ ਆਣ ਕੇ। ਤਾਂ ਪਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਦੇਖੋ ਆਣ ਕੇ ਬੰਦੇ ਤੇ ਮਤਲਬ ਕਿਆ ਬੀਤਦੀ ਹੈ। ਅਰੇ ਇਹ ਹੈ ਸਿਰਫ ਪਾਰਟੀਬਾਜ਼ੀ ਦੇ ਮੁੱਦੇ ਕਰਕੇ ਬਣਾਇਆ ਜੀ ਇਹਨੂੰ। ਇਹਦੇ ਨਾਲ ਸਕੂਲ ਦੇ ਪਿਛਲੇ ਪਾਸੇ ਇਹ ਮੁੱਦਾ ਹੈ ਕੀ ਹੈ ਵੀਰ ਜੀ, ਇਹ ਸਕੂਲ ਦੇ ਪਿਛਲੇ ਪਾਸੇ ਨਾ ਖੁੱਲਾ ਨਾਲਾ ਸੀਗਾ।
ਹਾਂਜੀ।
ਖੁੱਲਾ ਨਾਲਾ ਸੀ ਤੇ ਉਹ ਬੜਾ ਵਧੀਆ, ਕਦੀ ਇਹ ਪ੍ਰੋਬਲਮ ਨਹੀਂ ਆਈ। ਤੇ ਜਦੋਂ ਇਹ ਪੰਚਾਇਤ ਬਣੀ ਪਿਛਲੀ ਵਾਰ, ਇਹਨਾਂ ਨੇ ਕਿਆ ਕਰਿਆ ਜੀ, ਫਟਾਫਟ 8 ਇੰਚੀ ਪੈਪ ਪਵਾਤੇ ਮੇਨ ਉਹਦੇ ਵਿੱਚ। ਤਾਂ ਉਹ ਜਦੋਂ ਪੈਪ ਪਵਾਤੇ, ਹੁਣ ਇੱਥੇ ਭੜੌਂਜੀਆਂ ਦੇ ਵਿੱਚ ਹੁਣ ਚਲੋ ਡੰਗਰ ਰੱਖੇ ਹੋਏ ਆ, ਸਾਰਿਆਂ ਨੇ ਹੀ ਰੱਖੇ ਹੋਏ ਆ, ਆਪਣਾ ਚਲੋ ਕਿੱਤਾ ਹੀ ਸ਼ੁਰੂ ਤੋਂ ਇਹੀ ਹੈ ਆਪਣੇ ਲੋਕਾਂ ਦਾ ਹਨਾ। ਤੇ ਵੀਰ ਜੀ ਇਹਨਾਂ ਨੇ ਕੀ ਕੀਤਾ, ਆਪਣਾ ਪਾਈਪ ਪਵਾਤੇ 8 ਇੰਚੀ ਦੇ। ਉਹ ਹੁਣ ਛੋਟੇ ਮੋਟੀ ਤਾਂ ਗੰਦਗੀ ਉਹਦੇ ਵਿੱਚੋਂ ਹਟਾਉਂਦੇ ਰਹੇ ਆ। ਹੁਣ ਉਹ ਪਿਛਲੇ 1 ਸਾਲ ਤੋਂ ਇੰਨਾ ਕੁ ਉਹਦਾ ਬੁਰਾ ਹਾਲ ਹੋ ਗਿਆ ਵੀ ਉਹ ਨਿਕਲਦਾ ਹੀ ਨਹੀਂ ਰਿਹਾ, ਉਹ ਅੱਗੇ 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 ਹੁਣ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ ਪਾਣੀ, ਇਹ ਬਲੌਕ ਹੋ ਗਿਆ ਜੀ। ਤੇ ਇੱਕ ਤਾਂ ਇਹਨੂੰ ਜਲਦ ਤੋਂ ਜਲਦ ਖੁਲ੍ਹਾਉਣਾ ਚਾਹੀਦਾ, ਕਿਉਂਕਿ ਨਹੀਂ ਤਾਂ ਉਰੇ ਬਿਮਾਰੀਆਂ ਭਿਆਨਕ ਫੈਲ ਸਕਦੀਆਂ, ਕੋਈ ਕੁਛ ਨਹੀਂ ਪਤਾ, ਕੁਛ ਨਹੀਂ ਕਹਿ ਸਕਦੇ।
ਕਿਸੇ ਉੱਚ ਅਧਿਕਾਰੀ ਨੂੰ ਮਿਲੇ ਇਸ ਸੰਬੰਧ ਚ?
ਨਹੀਂ ਜੀ, ਦੇਖੋ ਪਤਾ ਕੀ ਹੈ, ਇਹ ਕੰਮ ਹੁੰਦਾ ਪੰਚਾਇਤ ਦਾ, ਪੰਚ ਸਰਪੰਚ ਦਾ, ਤੇ ਪਰ ਹੁਣ ਅਸੀਂ ਕੀ ਕਰੀਏ, ਉਹ ਕੋਈ ਧਿਆਨ ਨਹੀਂ ਦੇ ਰਿਹਾ। ਇਸ ਕਰਕੇ ਚਲੋ ਹੁਣ ਇਹ ਆਪਣੇ ਪਿੰਡ ਦੇ ਵਾਸੀ ਖੜੇ ਆ ਸਾਰੇ, ਤਾਂ ਅਸੀਂ ਇਕੱਠੇ ਹੋ ਕੇ ਚਲੋ ਤੁਸੀਂ ਆਏ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਸਮੱਸਿਆ ਜੀ ਤੁਹਾਡੀ ਪੰਚਾਇਤ ਭੰਗ ਹੋਣੇ ਤੇ ਪਹਿਲਾਂ ਦੀ ਹੈ ਤਾਂ ਇਹ ਉਸ ਤੋਂ ਬਾਅਦ?
ਇਹ ਵੀਰ ਜੀ ਇਹ ਉਸ ਤੋਂ ਪਹਿਲਾਂ ਦੀ ਹੈ ਜੀ। ਇੱਥੇ ਜਦੋਂ ਵੀ ਬਰਸਾਤ ਪੈਂਦੀ,
ਇਹ ਸਰਪੰਚ ਦੀ ਤਾਂ ਡਿਊਟੀ ਹੈ। ਪੰਚਾਇਤਾਂ ਭੰਗ ਹੋ ਗਈਆਂ ਫਿਰ ਕੀ ਹੋ ਗਿਆ, ਪਿੰਡ ਨੇ ਸਰਪੰਚ ਬਣਾਇਆ, ਉਹਦੀ ਜ਼ਿੰਮੇਵਾਰੀ ਬਣਦੀ। ਹੁਣ ਬਰਸਾਤ ਆਉਣੀ ਹੈ,
ਜਦੋਂ ਤੱਕ ਦੁਬਾਰਾ ਇਲੈਕਸ਼ਨ ਨਹੀਂ ਹੋ ਜਾਂਦੀ ਉਦੋਂ ਤੱਕ ਤਾਂ ਉਹਦੇ ਕੋਲ ਰਾਈਟ ਹੈਗੇ ਆ, ਉਹ ਆਪ ਨਹੀਂ ਸੈਕਟਰੀ ਤੋਂ ਸਾਈਨ ਕਰਾ ਸਕਦਾ, ਉਹ ਵੀ ਇਹੋ ਜਿਹਾ ਗੰਭੀਰ ਮੁੱਦਾ। ਤੇ 8 ਇੰਚੀ ਜਦੋਂ ਪਾਈਪ ਪਵਾਤੀ, ਦੇਖੋ ਇੱਕ ਤਾਂ ਉਹਦੇ ਵਿੱਚ ਹੁੰਦਾ ਭਲੀ ਚੰਗੀ ਇੱਕ ਖੁੱਲੀ ਨਾਲੀ ਚੱਲਦੀ ਦੇ ਵਿੱਚ ਆਪਾਂ ਬੰਦ ਕਰਵਾ ਦਈਏ, ਉਹ ਤੋਂ ਬੜੀ ਤਾਂ ਕੋਈ ਬੇਵਕੂਫੀ ਓ ਨਹੀਂ ਹੈ। ਸਿਰਫ ਕਿਆ ਹੋਊਗਾ ਵੀ ਉਹਦੇ ਵਿੱਚੋਂ ਜਿਹੜੀਆਂ ਗ੍ਰਾਂਟਾਂ ਆਈਆਂ ਉਹ ਹਾਜ਼ਮਾ ਕਰਨੇ ਦਾ ਚੱਕਰ ਸੀ। ਚਲੋ ਉਹ ਛੋਟੀਆਂ ਪਾਈਪਲਾਈਨਾਂ ਪਵਾਤੀਆਂ, ਸੀਵਰੇਜ ਉਰੇ ਨਹੀਂ ਚੱਲੀ ਜੀ ਅੱਜ ਤੱਕ।
ਛੋਟੀਆਂ ਪਾਈਪਲਾਈਨਾਂ ਪਵਾਤੀਆਂ, ਓਵਰਫਲੋ ਹੋ ਗਿਆ ਪਾਣੀ, ਪਾਣੀ ਜ਼ਿਆਦਾ ਪਿੰਡ ਦਾ।
ਤੇ ਮੁੱਦੇ ਤਾਂ ਵੀਰ ਜੀ ਬਹੁਤ ਹੈ, ਹੁਣ ਆਪਾਂ ਕਿਹੜੇ ਕਿਹੜੇ ਮੁੱਦਿਆਂ ਦੀ ਗੱਲ ਕਰੀਏ।
ਪੀਣੇ ਦੇ ਪਾਣੀ ਦੀ।
ਪੀਣੇ ਦੇ ਪਾਣੀ ਦੀ ਵੀ ਸਮੱਸਿਆ ਜੀ, ਪੀਣੇ ਦਾ ਪਾਣੀ ਪਿਛਲੇ 6-7 ਦਿਨਾਂ ਤੋਂ ਮੈਂ ਕਹਿੰਦਾ ਕੱਲ ਆਇਆ। ਲੋਕੀ ਇੱਕ ਇੱਕ ਬੂੰਦ ਨੂੰ ਤਰਸਦੇ ਆ, ਪਸ਼ੂ ਰੱਖੇ ਹੋਏ ਆ ਕਿਸੇ ਲੋਕਾਂ ਨੇ, ਤਾਂ ਉਹ ਵੀ 5 ਦਿਨਾਂ ਬਾਅਦ ਆਇਆ ਤੇ ਸਿਰਫ ਕੱਲ ਆਇਆ। ਔਰ ਪਾਣੀ ਜਿਹੜਾ ਆ ਵੀ ਰਿਹਾ ਉਹ ਪੀਣ ਲਾਇਕ ਨਹੀਂ ਹੈ ਜੀ, ਮਤਲਬ ਪਤਾ ਨਹੀਂ ਕਿਤੇ ਪਾਈਪ ਲੀਕ ਹੈ, ਕੀ ਹੈਗਾ ਕੀ ਨਹੀਂ, ਉਹ ਬਿਲਕੁਲ ਗੰਦਾ ਪਾਣੀ ਆ ਰਿਹਾ। ਤੇ ਆਪਣਾ ਪਿੰਡ ਤਕਰੀਬਨ 1200-1300 ਵੋਟ ਹੈਗੀ ਹੈ ਜੀ ਵਿੱਚੋਂ ਕਲੋਨੀ ਪਾ ਕੇ, ਤੇ ਤਕਰੀਬਨ ਮੇਰੇ ਖਿਆਲ ਤੇ ਆਪਣਾ ਮੰਨ ਕੇ ਚੱਲੋ ਤੁਸੀਂ ਵੀ ਇੱਕ ਟਿਊਬਵੈੱਲ ਹੈ ਜੀ, ਜੇ ਉਹ ਖਰਾਬ ਹੋ ਗਿਆ ਤਾਂ ਬਸ ਮੁੜ ਕੇ ਰੱਬ ਆਸਰੇ ਹੀ ਹੈ।
ਠੀਕ ਹੈ ਜੀ।
ਤੇ ਹੁਣ ਆਹ ਪਿਛਲੇ 5 ਸਾਲਾਂ 'ਚ ਬੰਦੇ ਨੇ ਉਹ ਵੀ ਨਹੀਂ ਵੀ ਇੱਕ ਬੋਰ ਕਰਾ ਕੇ ਇੱਕ ਕਨੈਕਸ਼ਨ ਹੀ ਹੋਰ ਲੈ ਲਈਏ। ਸਭ ਤੋਂ ਸਹੂਲਤ ਕਿਆ ਚਾਹੀਦੀ ਹੁੰਦੀ ਹੈ? ਇੱਕ ਸਾਫ਼ ਸਫਾਈ ਦੀ ਬੰਦੇ ਨੂੰ, ਵੀ ਗੰਦਗੀ ਨਾ ਫੈਲੇ, ਇੱਕ ਪੀਣ ਵਾਲੇ ਪਾਣੀ ਦੀ, ਤੇ ਉਹ ਵੀ ਮਤਲਬ ਅੱਜ ਤੱਕ ਤੁਸੀਂ ਸਾਰੇ ਆਲ ਓਵਰ, ਮੈਂ ਤੁਹਾਨੂੰ ਸਾਰੇ ਪਿੰਡ ਦਾ ਚੱਕਰ ਲਵਾ ਦਿੰਦਾ।
ਇੰਨੀ ਕੁ siyasat ਹੈ ਜੀ, ਨਰੇਗਾ ਟੀਮ ਹੈਗੀ ਹੈ, ਚਲੋ ਸਾਡੇ ਪਿੰਡ 'ਚ ਇੰਨੀ ਕੁ siyasat ਹੈ ਵੀ ਉਹ ਇੱਥੇ ਆ ਕੇ ਨਹੀਂ ਲਾਈ ਕਦੇ ਵੀ। ਮਤਲਬ
ਕਾਰਨ ਕੀ ਹੈ? ਇੱਥੇ ਤਾਂ ਸਕੂਲ ਹੈ, ਡਿਸਪੈਂਸਰੀ ਹੈ ਕੋਲ, ਇਹ ਤਾਂ ਸਰਬ ਸਾਂਝਾ ਉਹ ਹੈ, ਕਿਸੇ ਇੱਕ ਦਾ ਨਹੀਂ ਹੈ ਜੀ।
ਬਿਲਕੁਲ ਜੀ, ਇਹ ਤਾਂ ਹੁਣ ਆਪ ਦੇਖਣਾ ਚਾਹੀਦਾ ਜੀ ਉਹਨਾਂ ਨੂੰ। ਹੁਣ ਚਲੋ ਅਸੀਂ ਵੀ ਦੇਖਦੇ ਹਾਂ, ਹੁਣ ਕਈ ਦਿਨ ਤੋਂ ਮਤਲਬ ਇੱਥੇ ਤਾਂ ਬਹੁਤ ਬੁਰਾ ਹਾਲ ਹੈ, ਬਰਸਾਤ 'ਚ ਤਾਂ ਇੱਥੇ ਲੰਘਿਆ ਹੀ ਨਹੀਂ ਜਾਂਦਾ। ਹੁਣ ਤਾਂ ਆਮ ਗੱਲ ਹੈ ਵੀ ਚਲੋ ਹੁਣ ਤਾਂ ਮੀਂਹ ਵੀ ਨਹੀਂ ਪੈ ਰਹੇ, ਹੁਣ ਵੀ ਇੰਨਾ ਸਫਾਈ ਦਾ ਤਾਂ ਬਿਲਕੁਲ ਧਿਆਨ ਨਹੀਂ ਹੈਗਾ ਜੀ।
ਕਦੇ ਸਰਪੰਚ ਸਾਹਿਬ ਨੇ ਆ ਕੇ ਮੌਕਾ ਦੇਖਿਆ ਇੱਥੇ?
ਸਰਪੰਚ ਪਿੰਡ 'ਚ ਰਹਿੰਦਾ ਜੀ, ਮੌਕਾ ਆਪ ਹੀ ਦੇਖੂਗਾ।
ਪਿੰਡ 'ਚ ਰਹਿੰਦਾ ਜੀ, ਉਹਨੇ ਕਿੱਥੇ ਜਾਣਾ?
ਹੁਣ ਪਿੰਡ ਹੋਰ ਐਡਾ ਛੋਟਾ ਜਿਹਾ ਤਾਂ ਪਿੰਡ ਹੈ, ਕਿਤੇ ਬਹੁਤ ਵੱਡਾ ਪਿੰਡ ਹੈ।
ਨਰੇਗਾ ਹੋਰ ਪਾਸੇ ਹੀ ਲੱਗੀ ਰਹਿੰਦੀ ਹੈ ਜੀ, ਜਿੱਥੇ ਸਫਾਈ ਦੀ ਧਿਆਨ ਲੋੜ ਨਹੀਂ ਹੈਗੀ ਉੱਥੇ ਲੱਗੀ ਰਹਿੰਦੀ ਹੈ, ਇੱਥੇ ਦੇਖ ਲਓ ਤੁਸੀਂ।
ਫਿਰ ਕਿਆ ਕਰ ਲਿਆ ਜੀ ਹੁਣ ਆਲੇ ਦੁਆਲੇ ਦੇ ਪਿੰਡਾਂ ਦੇ।
ਨਹੀਂ, ਕਾਰਨ ਕਿਆ ਹੈ, ਕਿਉਂ ਨਹੀਂ ਕੀਤਾ ਜਾ ਰਿਹਾ?
ਕਾਰਨ ਤਾਂ ਹੁਣ ਸਰਪੰਚ ਨੂੰ ਪੁੱਛੋ ਜੀ ਤੁਸੀਂ ਕਿਆ ਕਰਨਾ। ਹੁਣ ਅਸੀਂ ਤਾਂ ਦੱਸ ਸਕਦੇ ਹਾਂ, ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਸਰਪੰਚਾਂ ਨਾਲ ਮੋਹ ਮੁਲਾਹਜ਼ਾ। ਉਹਨਾਂ ਨੇ ਪਿੰਡ 'ਚ ਬੰਦੇ ਰੱਖੇ ਹੋਏ ਆ, ਇੱਕ ਮਿੰਟ, ਉਹਨਾਂ ਨੇ ਪਿੰਡ 'ਚ ਬੰਦੇ ਰੱਖੇ ਹੋਏ ਆ। ਜਿਹੜੀ ਆਪਾਂ ਘਰਾਂ ਦਾ ਕੂੜਾ ਕਰਕਟ ਵੇਸਟੇਜ ਵਾਲੇ ਬੰਦੇ ਵੀ ਸਰਪੰਚਾਂ ਨੇ ਆਪ ਰੱਖੇ ਹੋਏ ਆ ਵੀ ਸਾਡੇ ਪਿੰਡ ਦੇ ਲਾਗੇ ਛਾਗੇ ਗੰਦ ਨਾ, ਕੂੜਾ ਕਰਕਟ ਇਕੱਠਾ ਨਾ ਹੋਵੇ। ਹੁਣ ਬਰਸਾਤ ਆ ਰਹੀ, ਬੰਦਾ ਰੱਖਣਾ ਚਾਹੀਦਾ, ਪਹਿਲਾਂ ਨਾਲੀਆਂ ਦੀ ਸਫਾਈ ਕਰਾਉਣੀ ਚਾਹੀਦੀ। ਨਰੇਗਾ ਜਦ ਸਰਕਾਰ ਪੈਸੇ ਦੇ ਰਹੀ ਹੈ, ਤੁਸੀਂ ਨਰੇਗਾ ਵਾਲੇ ਬੰਦੇ ਜਿਹੜੇ ਕੰਮ ਕਰਦੇ ਵਰਕਰ, ਉਹਨਾਂ ਤੋਂ ਤੁਸੀਂ ਨਾਲੀਆਂ ਪਹਿਲਾਂ ਸਾਫ਼ ਕਰਾਓ, ਬਰਸਾਤ ਆ ਰਹੀ ਹੈ, ਇਹ ਤੁਹਾਡਾ ਫਰਜ਼ ਹੈ। ਹੁਣ ਪਿੰਡਾਂ ਦੇ ਲੋਕ, ਆਮ ਨਾਗਰਿਕ ਬੰਦਾ ਥੋੜੀ ਇਹ ਦੇਖੂਗਾ, ਜੇ ਸਰਪੰਚ ਬਣਾਤਾ ਪਿੰਡ ਦੇ ਵੋਟਾਂ ਪਾ ਕੇ, ਤਾਂ ਇਹਦਾ ਮਤਲਬ ਇਹ ਥੋੜੀ ਵੀ ਘਰੇ ਬੈਠੀ ਸਰਪੰਚ ਚੱਲੂਗੀ। ਇੱਥੇ ਆਣ ਕੇ ਕੰਮ ਕਰੋ।
ਤੇ ਦੂਜੀ ਗੱਲ ਤਾਂ ਵੀਰ ਜੀ ਇਹ ਮੇਨ ਮੁੱਦਾ ਹੋ ਗਿਆ। ਤੇ ਪਿੰਡਾਂ ਨੂੰ ਗ੍ਰਾਂਟ ਵੀ ਆਈ ਹੈ। ਅਨਮੋਲ ਗਗਨ ਮਾਨ ਮੈਡਮ ਆਏ ਸੀ ਪਿੱਛੇ ਜੇ, ਕਹਿੰਦੇ ਮੈਂ 68 ਲੱਖ ਰੁਪਇਆ ਦੇ ਕੇ ਗਏ ਪਿੰਡ ਨੂੰ। ਸਾਨੂੰ ਤਾਂ ਕਿਤੇ 68 ਰੁਪਏ ਨਹੀਂ ਲੱਗੇ ਹੋਏ ਦਿਖਦੇ। ਔਰ 6-7 ਕਰੋੜ ਰੁਪਇਆ ਪਿੰਡ ਦਾ ਵੈਸੇ ਵੀ ਪਿਆ ਸੀ ਉਰੇ, ਜਿਹੜਾ ਆਪਣਾ ਕਾਮਨ ਜਿਹੜੀਆਂ ਪਹੀਆਂ ਦੇ ਹਨਾ, ਉਹ ਵੀ ਇਹਨਾਂ ਦੇ।
ਜਾਂ ਫੰਡ। ਓਕੇ।
ਤੇ ਮਤਲਬ ਕਰਿਆ ਕੱਖ ਨਹੀਂ ਅੱਜ ਤੱਕ, ਗਲੀਆਂ ਨਾਲੀਆਂ ਚੋਂ ਹੀ ਨਹੀਂ ਬਾਹਰ ਨਿਕਲੇ। ਪਰ ਅੱਜ ਦਾ ਸਾਡਾ ਮੁੱਦਾ ਇਹ ਹੈ, ਇੱਕ ਤਾਂ ਪੀਣ ਵਾਲੇ ਪਾਣੀ ਦਾ, ਇੱਕ ਇਹ ਨਿਕਾਸੀ ਦਾ,
ਜਿਹੜਾ ਪਾਣੀ ਦਾ।
ਤੁਹਾਡਾ ਜਿਹੜਾ ਪਿੰਡ
ਸਫਾਈ ਦਾ ਬਿਲਕੁਲ ਧਿਆਨ।
ਸਫਾਈ ਦਾ।
ਜੀ, ਤੁਹਾਡਾ ਜਿਹੜਾ ਪਿੰਡ ਹੈ ਵਰਲਡ ਲੈਵਲ ਤੇ ਮਸ਼ਹੂਰ ਹੋਇਆ ਸੀ, ਇੱਥੋਂ ਦੇ ਜਿਹੜੇ ਕਰਨਲ ਹੋਏ ਨੇ, ਸ਼ਹੀਦ ਹੋਏ ਆ ਪਿਛਲੇ ਸਾਲ ਦੇ ਵਿੱਚ।
ਹਾਂਜੀ ਹਾਂਜੀ।
ਸੋ ਉਸ ਲੈਵਲ ਤੇ ਜੇਕਰ ਪਿੰਡ ਦੇਖੀਏ ਤਾਂ ਪਿੰਡ ਦੀ ਤਾਂ ਹਾਲਤ ਬੜੀ ਬੁਰੀ ਹੈ ਜੀ।
ਬਿਲਕੁਲ ਜੀ, ਉਹ ਤਾਂ ਹੈ ਹੀ ਆ, ਸਾਨੂੰ ਪਤਾ ਹੀ ਹੈ।
ਵੀਰ ਜੀ ਤੁਸੀਂ ਹੁਣ ਕੀ ਕੀ ਤੁਹਾਨੂੰ ਦੱਸੀਏ, ਇਹ ਤਾਂ ਬਹੁਤ ਛੋਟੀਆਂ। ਇੱਕ ਨਾ ਜਿੱਥੇ ਕ੍ਰੀਮੀਨੇਸ਼ਨ ਕੀਤਾ ਸੀ ਉਹਨਾਂ ਦਾ, ਤੇ ਉੱਥੇ ਆਪਣੇ ਪਿੰਡ ਦੀ ਪੁਰਾਣਾ ਸ਼ਮਸ਼ਾਨ ਘਾਟ ਹੈ।
ਜੋ ਇਸ ਪਾਣੀ ਦੀ ਨਿਕਾਸੀ ਨੂੰ ਲੈ ਕੇ ਮਸਲਾ ਉਲਝਿਆ ਹੋਇਆ ਸੀ, ਪਿੰਡ ਭੜੌਂਜੀਆਂ ਦੇ ਲੋਕ ਇੱਥੇ ਲੱਗੇ ਹੋਏ ਨੇ ਇਸ ਕੰਮ ਦੇ ਵਿੱਚ। ਪਰ ਸਭ ਤੋਂ ਵੱਡੀ ਇੱਥੇ ਪਰੇਸ਼ਾਨੀ ਦਾ ਕਾਰਨ ਇਹ ਹੈ ਕਿ ਲੋਕ ਲਿਫਾਫੇ, ਤੁਸੀਂ ਦੇਖ ਸਕਦੇ ਹੋ, ਵੱਧ ਤੋਂ ਵੱਧ ਲਿਫਾਫੇ ਇਸ ਦੇ ਵਿੱਚ ਨਿਕਲ ਰਹੇ ਨੇ। ਸੋ ਸਭ ਤੋਂ ਵੱਧ ਦੇਖਿਆ ਜਾਵੇ ਤਾਂ ਪਲਾਸਟਿਕ ਦੀਆਂ ਬੋਤਲਾਂ, ਗਲਾਸ ਤੇ।
ਸਿੱਟੀਆਂ ਵੀ।
ਆਪ ਸਰਪੰਚ ਸਾਹਿਬ, ਕੀ ਕੀ ਲੱਗਦਾ ਵੀ ਨਿਕਲਿਆ ਤੁਹਾਡੇ ਹਿਸਾਬ ਨਾਲ ਵੀ ਜਿਹੜਾ ਨਜਾਇਜ਼ ਲੋਕ?
ਇਹਦੇ ਵਿੱਚ ਨਜਾਇਜ਼ ਲੋਕਾਂ ਨੇ 5-5 ਲੀਟਰ ਵਾਲੀਆਂ ਖਾਲੀ ਪੀਪੀਆਂ ਵੀ ਵਿੱਚ ਗਟਰਾਂ ਦੇ ਸਿੱਟੀਆਂ ਵੀਆਂ ਜੀ। ਆਹ ਦੇਖ ਲਓ ਤੁਹਾਡੇ ਸਾਹਮਣੇ ਬੋਤਲਾਂ ਠੰਡੇ ਦੀਆਂ 2-2 ਲੀਟਰ ਵਾਲੀਆਂ, ਲਿਫਾਫੇ। ਕਿਸੇ ਨੇ ਉਰੇ ਦੁਕਾਨ ਵਾਲੇ ਨੇ ਡਸਟਬਿਨ ਨਹੀਂ ਰੱਖਿਆ ਵਾ, ਕਿਸੇ ਨੇ ਕੁਝ ਨਹੀਂ ਰੱਖਿਆ ਵਾ, ਢੱਕਣ ਚੱਕਦੇ ਨਾਲੇ ਵਿੱਚ।
ਅੱਛਾ, ਓਵਰ, ਅੱਛਾ।
ਨਿਕਲਿਆ ਜੀ ਹੁਣ ਜਦ ਇੱਕਦਮ ਨਿਕਲਿਆ ਨਾ ਖੁੱਲਿਆ ਪਾਣੀ, ਫੱਟਾ ਲਾਇਆ ਵਾ ਤਾਂ ਮੂਹਰੇ ਕਬਾੜ ਜਾਣੇ ਤੇ ਜੀ।
ਗਾਹਾਂ ਕਿਤੇ ਨਾ ਕਿਤੇ ਜਿੱਥੇ ਤੁਸੀਂ ਦੱਸਿਆ ਚੋਏ ਉੱਥੇ ਗਿਰੂਗਾ ਜੀ।
ਉੱਥੇ ਗਿਰੂਗਾ ਜੀ, ਹਾਂ ਹਾਂ, ਸਾਫ਼ ਹੋ ਜਾਊਗਾ ਜੀ।
ਤੇ ਕੋਈ ਵਾਰਨਿੰਗ ਦਾ ਬੋਰਡ ਲਗਾਓ ਇੱਥੇ ਵੀ ਇਸ ਤਰ੍ਹਾਂ।
ਵਾਰਨਿੰਗ ਦਾ ਤਾਂ ਬਹੁਤ ਵਾਰ ਵਾਰਨਿੰਗ ਦੇ ਲਈ ਜੀ, ਦੁਕਾਨਾਂ ਵਾਲਿਆਂ ਨੂੰ ਬੋਰਡ ਵੀ ਲਾ ਦਿੰਦੇ ਜੀ ਹੁਣ ਇੱਕ ਲਿਖ ਕੇ। ਹਾਂਜੀ ਹਾਂਜੀ ਹਾਂਜੀ।
ਇਸ ਮਸਲੇ ਬਾਰੇ।
ਬਸ ਜੀ, ਮਸਲਾ ਤਾਂ ਜੋ ਸਰਪੰਚ ਸਾਹਿਬ ਨੇ ਦੱਸਿਆ ਠੀਕ ਹੈਗਾ ਵੀ, ਬਾਕੀ ਗੱਲ ਆਈ ਹੈ ਸਾਰੀ ਵੀ ਇੱਥੇ ਕਬਾੜ ਗੇਰੀ ਜਾਂਦੇ ਲੋਕੀ, ਇੱਥੇ ਬਲੌਕ ਹੋ ਜਾਂਦਾ। ਜਿਹੜਾ ਝਰਨਾ ਹੈਗਾ ਦੋ ਤਿੰਨ ਗੇੜਾ ਬਣਾਇਆ ਵੀ ਹੈ ਪੰਚਾਇਤ ਨੇ। ਅਸੀਂ ਕਹਿ ਕੇ ਮੈਂ ਖੁਦ ਆਪ ਬਣਵਾਇਆ, ਮੈਂ ਵੀ ਗੈਲ ਸੀਗਾ, ਉਹ ਚੱਕ ਕੇ ਤੇ ਪਾਸੇ ਰੱਖਦੇ, ਕਬਾੜੀ ਚੱਕ ਲਏ।
ਆਹ ਤਾਂ ਸਾਰਾ ਜੀ 4 ਕੁ ਦਿਨ ਤੇ ਹੋਇਆ। ਇਹ ਤਾਂ ਹੋਇਆ ਜੀ ਲਿਫਾਫਿਆਂ ਕਰਕੇ ਹੀ। ਜਿੰਨੇ ਵੀ ਕਿਰਾਏ ਵਾਲੇ ਹੁਣ ਸਭ ਰੋਜ਼ ਲਿਫਾਫਾ ਲੈ ਜਾਂਦੇ, ਬਾਕੀ ਲਿਫਾਫਾ ਸਾਰਾ ਹੁੰਦਾ। ਅੱਗੇ ਆਈ ਤਾਂ ਕੋਈ ਕਿੱਲਤ ਪਾਣੀ ਸਾਡੇ ਜ਼ਮੀਨ ਦੀ ਕਿੱਲਤ।
ਪਰੇਸ਼ਾਨੀ ਜ਼ਿਆਦਾ ਕਿਹਨਾਂ ਨੂੰ ਹੋ ਰਹੀ ਹੈ?
ਪਰੇਸ਼ਾਨੀ ਤਾਂ ਸਾਰਿਆਂ ਨੂੰ ਹੁੰਦੀ ਜੀ, ਅੱਗੇ ਗੁਰਦੁਆਰੇ ਜਾਂਦੇ ਜਿਹੜੇ ਆ ਮੇਨ ਰਸਤਾ ਆ, ਤਾਂ ਕਰਕੇ ਹੋ ਗਿਆ।
ਤੇ ਲੱਗਦਾ ਵੀ ਹੱਲ ਹੋ ਜਾਊਗਾ ਜਿਹੜਾ ਤੁਹਾਡੇ ਮੌਜੂਦਾ ਬੈਠੇ ਨੇ ਇਸ ਸਮੇਂ?
ਹਾਂ ਜੀ, ਹਾਂ, ਹੋ ਨਾ ਜੀ, ਆਹ ਲਿਫਾਫੇ ਨਿਕਲ ਕੇ ਹੋ ਜਾਣਾ, ਇਹਦਾ ਕੋਈ ਹੋਰ ਨਹੀਂ, ਪਾਣੀ ਬਥੇਰਾ ਚੱਲਦਾ, ਨਿਕਲ ਗਿਆ ਵਿੱਚੇ ਹੋ ਜਾਣਾ ਜੀ।
ਪਾਣੀ ਦਾ ਨਿਕਾਸੀ ਬਿਲਕੁਲ ਸਹੀ ਹੈ ਜੀ, 4 ਸਾਲ ਹੋ ਗਏ ਪੈਪ ਪਿਆਂ ਨੂੰ, ਕਦੇ ਪਾਣੀ ਨਹੀਂ ਜੀ ਰੁਕਿਆ।
ਦੇਖੋ, ਨਾਲ ਸਕੂਲ ਵੀ ਹੈ ਜੀ ਤੇ ਨਾਲ ਬਿਜਲੀ ਦਾ ਜੋ ਦਾ ਉਹ
ਹਾਂਜੀ। ਹਾਂਜੀ ਹਾਂਜੀ ਉਹਦਾ ਅਸੀਂ ਕਈ ਵਾਰੀ ਲਿਖ ਕੇ ਦੇ ਚੁੱਕੇ ਜੀ। ਬਿਜਲੀ
ਪਾਣੀ ਦੇ ਵਿੱਚ ਸਰਪੰਚ ਸਾਹਿਬ ਡੁੱਬੇ ਹੋਏ ਹੈ ਕੋਈ ਬਰਸਾਤ ਦੇ ਦਿਨਾਂ ਦੇ ਵਿੱਚ ਵੀ ਕੋਈ ਬੱਚਾ ਉੱਥੇ ਲੱਗੇਗਾ, ਕਰੰਟ ਲੱਗ ਗਿਆ, ਕੌਣ ਜ਼ਿੰਮੇਵਾਰ ਹੋਏਗਾ ਜੀ ਉਹਦਾ?
ਹਾਂਜੀ। ਉਹ ਅਸੀਂ ਉਹਦਾ ਜ਼ਿੰਮੇਵਾਰ ਤਾਂ ਹੁਣ ਅਸੀਂ ਤਾਂ ਤਿੰਨ ਚਾਰ ਵਾਰੀ ਲਿਖ ਕੇ ਦੇ ਲਿਆ ਜੀ, ਉਹਦਾ ਜ਼ਿੰਮੇਵਾਰ ਤਾਂ ਬਿਜਲੀ ਮਹਿਕਮਾ ਹੀ ਹੋਊਗਾ ਜੀ, ਜਦੋਂ ਕਰਦੇ ਹੀ ਨਹੀਂ ਹੈ ਜੀ।
ਤੁਸੀਂ ਫਿਰ ਉੱਚ ਅਧਿਕਾਰੀਆਂ ਨੂੰ ਇਹਨਾਂ ਤੋਂ ਬਾਅਦ ਕਿਸੇ ਨੂੰ ਦੱਸਿਆ ਵੀ ਜਿਹੜੀ ਇਹ ਸਮੱਸਿਆ ਸਾਡੇ ਪਿੰਡ ਹੈ ਤੇ ਸਾਡੀ ਸੁਣਵਾਈ ਨਹੀਂ ਹੋ ਰਹੀ?
ਕਈ ਵਾਰ ਦੱਸ ਲਿਆ ਜੀ, ਕੋਈ ਸੁਣਾਈ ਨਹੀਂ ਹੈ ਜੀ ਉਹਦਾ। ਹਾਂਜੀ।
ਸੋ ਕਿੰਨੇ ਕੁ ਸਮੇਂ ਦੀ ਜਿਹੜੀ ਸਮੱਸਿਆ ਸੀ ਇਹ ਪਾਣੀ ਵਾਲੀ?
ਹਾਂ, ਪਾਣੀ ਤਾਂ 2, 3, 4 ਦਿਨਾਂ ਤੇ ਹੀ ਹੋਈ ਜੀ।
ਉਹਨਾਂ ਦਾ ਕਹਿਣਾ ਹੈ ਵੀ ਕਈ ਸਾਲ ਹੋ ਗਏ ਜੀ ਇਸੇ ਤਰ੍ਹਾਂ ਪਾਣੀ ਖੜਦਾ।
ਭੋਰਾ ਵੀ ਨਹੀਂ ਜੀ, ਇੰਨੇ ਬੰਦੇ ਖੜੇ, ਕੋਈ ਇੱਕ ਬੰਦਾ ਕਹਿ ਦੇਵੇ ਵੀ ਸਾਲ ਪਹਿਲਾਂ ਪਾਣੀ ਰੁਕਿਆ ਤਾਂ ਜੀ, ਜਦ ਬਰਸਾਤਾਂ ਮਾ ਬਹੁਤਾ ਜ਼ਿਆਦਾ ਮੀਂਹ ਪੈ ਜਾਂਦਾ ਜੀ, ਜਦ ਤਾਂ ਤੁਹਾਨੂੰ ਪਤਾ ਜੀ ਸਾਰੀ ਉਹ ਸੜਕ ਭਰ ਕੇ ਚੱਲਦੀ ਹੈ। ਆਮ ਪਾਣੀ ਦੀ ਕੋਈ ਸਮੱਸਿਆ ਨਹੀਂ ਸੀ ਜੀ, ਇਹ 4 ਦਿਨ ਤੇ ਹੋਈ ਹੈ।
ਸਰਪੰਚ ਸਾਹਿਬ, ਤੁਸੀਂ ਇੱਕਦਮ ਆਏ ਹੋ, ਹੁਣ ਪਾਣੀ ਕੱਢਿਆ ਏ, ਜੇ ਇਹ 2-4 ਦਿਨ ਪਹਿਲਾਂ ਨਿਕਲ ਜਾਂਦਾ ਚੰਗਾ ਨਹੀਂ ਸੀ?
4 ਦਿਨ ਤਾਂ ਹਲੇ ਖੜੇ ਨੂੰ ਵੀ ਨਹੀਂ ਹੋਏ ਜੀ ਪਾਣੀ ਤਾਂ।
ਤੁਸੀਂ ਉਹ ਕਹਿ ਰਹੇ ਹੋ।
3 ਦਿਨ ਹੋਏ ਜੀ ਹਲੇ, 4 ਦਿਨ ਵੀ ਹੋ ਗਏ, ਠੀਕ ਹੈ, ਮੈਂ ਮੰਨਦਾ ਜੀ।
ਜੀ।
ਪਹਿਲਾਂ ਸਾਡੀ ਸਰਕਾਰੀ ਮੋਟਰ ਸੜੀ ਵੀ ਤੀ ਜੀ।
ਜੀ।
ਪਾਣੀ ਨੂੰ ਸਾਰੇ ਲੋਕ ਰੌਲਾ ਪਾਉਂਦੇ। ਪਾਣੀ ਪਹਿਲਾਂ ਇੱਕ ਦਿਨ ਅਸੀਂ ਉੱਥੇ ਬੀਜੀ ਤੇ ਜੀ, ਉਹ ਜ਼ਰੂਰੀ ਤਾਂ ਕੰਮ ਪਾਣੀ ਪੀਣੇ ਵਾਲਾ ਜੀ। ਇੱਕ ਦਿਨ ਮੋਟਰ ਕੱਢੀ ਜੀ, ਦੂਏ ਦਿਨ ਪਾਈ ਆ, ਅਸੀਂ ਆਪ ਖੁਦ ਨਾਲ ਲੱਗ ਕੇ ਪਾਈ ਆ ਸਿਖਰ ਦੁਪਹਿਰੇ ਮਾ। ਕੱਲ ਮੈਨੂੰ ਬੁਖਾਰ ਹੋ ਗਿਆ ਜੀ ਇਹਦੇ ਕਰਕੇ। ਹੁਣ ਅੱਜ ਅਸੀਂ ਆਪਣੇ ਬੰਦੇ ਲੈ ਕੇ ਆਪ ਖੁਦ ਕੱਢੇ, ਚੱਲਦਾ ਕਰਿਆ ਜੀ ਪਾਣੀ।
ਜੀ ਬਿਲਕੁਲ।
ਤੇ ਜਿਹੜੇ ਬੰਦੇ ਕੁਝ ਗਲਤ ਅਨਸਰ ਹੈ ਜੀ, ਇਹ
ਵੀ ਸਾਡੀ ਮੀਡੀਆ ਵਿੱਚ ਆਏ ਬਣਾ, ਉਹ ਅੱਜ ਜਿੰਨੀ ਦੇਰ ਵਿੱਚ ਮੀਡੀਆ ਕੋਲ ਗਏ, ਇੰਨੀ ਦੇਰ ਵਿੱਚ ਤਾਂ ਉਰੇ ਸਰੀਆ ਮਾਰ ਕੇ ਪਾਣੀ ਨਿਕਲ ਜਾਣਾ ਤਾਂ ਜੀ। ਜੇ ਕਰਨਾ ਚਾਹੇ ਜਿਹਦੇ ਘਰ ਆਏਂਗੇ ਜੀ ਇੱਥੇ ਮੂਹਰੇ ਜਿਹੜੇ ਤੁਹਾਨੂੰ ਬੁਲਾ ਕੇ ਲਿਆਏ, ਉਹ ਵੀ ਕਰ ਸਕਦੇ ਜੀ। ਇਹ ਇਕੱਲੇ ਸਰਪੰਚ ਦਾ ਫਰਜ਼ ਨਹੀਂ ਹੈ, ਇਹ ਸਾਫ਼ ਸਫਾਈ ਰੱਖਣਾ ਸਾਰੇ ਪਿੰਡ ਦਾ ਫਰਜ਼ ਹੈ, ਸਾਰੇ ਘਰਾਂ ਦਾ ਫਰਜ਼ ਹੈ, ਸਭ ਨੇ ਲੰਘਣਾ ਜੀ, ਗੁਰਦੁਆਰਾ ਸਾਹਿਬ ਨੂੰ ਜਾਣਾ। ਹੁਣ ਜੇ ਸਰਪੰਚ ਸਾਰੇ ਕੰਮ ਕਰੂਗਾ ਜੀ, ਸਰਪੰਚ ਇਕੱਲਾ ਸਾਰੇ ਕੰਮ ਤਾਂ ਕਰ ਨਹੀਂ ਸਕਦਾ ਜੀ। ਜੇ ਪਿੰਡ ਵਾਲੇ ਸਹਿਯੋਗ ਦਊਂਗੇ ਤਾਂ ਹੀ ਹੈ ਜੀ। ਹੁਣ ਇਹ ਤਾਂ ਹੈ ਨਹੀਂ ਜੀ, ਸਰਪੰਚ ਨੇ ਐਂ ਤਾਂ ਕਿਹਾ ਨਹੀਂ ਜੀ ਲਿਫਾਫੇ ਦਾ ਕੂੜਾ ਭਰ ਕੇ
ਉਹ ਕਹਿ ਰਹੇ ਸੀ ਵੀ ਇੱਕ ਮਨਰੇਗਾ ਵਾਲੇ ਜਿਹੜੇ ਬੀਬੀਆਂ ਆਏ ਜਾਂ ਬਜ਼ੁਰਗ ਹੈ ਜੋ ਪਿੰਡ ਦੇ ਵਿੱਚ ਹੈ, ਵੀ ਉਹਨਾਂ ਨੂੰ ਵੀ ਲਾਇਆ ਜਾ ਸਕਦਾ ਹੈ, ਉਹਨਾਂ ਨੂੰ ਕਿਉਂ ਨਹੀਂ ਲਾਉਂਦੇ ਇੱਥੇ?
ਜਿਹੜੇ ਮਨਰੇਗਾ ਵਾਲੇ ਆ ਜੀ, ਉਹ ਮਨਰੇਗਾ ਵਾਲੇ ਕਹਿੰਦੇ ਜੀ ਅਸੀਂ ਗੰਦਾ ਕੰਮ ਨਹੀਂ ਕਰਾ ਸਕਦੇ ਇਹਨਾਂ ਤੇ। ਉੱਪਰ ਤੇ ਉੱਪਰ ਵੀ ਅਸੀਂ ਪਤਾ ਕਰ ਲਿਆ ਜੀ। ਉਹ ਕਹਿੰਦੇ ਵੀ ਇਹ ਗੰਦਾ ਕੰਮ ਨਹੀਂ ਕਰ ਸਕਦੇ, ਉਹ ਵੈਸੇ ਨਾਲੀਆਂ ਪਰ ਤੇ ਘਾਹ ਘੂ ਪੱਟ ਸਕਦੇ ਆ, ਜਿਹੜਾ ਗੰਦੇ ਪਾਣੀ ਵਾਲਾ ਕੰਮ ਹੈਗਾ ਇਹ ਮਨਰੇਗਾ ਕਰ ਨਹੀਂ ਸਕਦੀ।
ਇਸ ਤਰ੍ਹਾਂ ਹੈ ਨਾ ਵੀ ਜੇਕਰ ਇਹ ਪਾਣੀ ਦੀ ਨਿਕਾਸੀ ਪੱਕੀ ਨਾ ਹੋਈ, ਕੋਈ ਬਿਮਾਰੀ ਵੀ ਫੈਲ ਸਕਦੀ ਹੈ। ਬੱਚੇ ਹੈ, ਬਜ਼ੁਰਗ ਆਉਣੇ ਆ ਦਵਾਈ ਲੈਣ, ਬੱਚੇ ਪੜ੍ਹਦੇ ਆ, 5-5, 6-6 ਘੰਟੇ ਇੱਥੇ ਰਹਿੰਦੇ ਆ ਜੀ।
ਹਾਂਜੀ, ਬਿਮਾਰੀ ਤਾਂ ਫੈਲੂਗੀ ਜੀ ਫਿਰ ਜੇ ਸਫਾਈ ਨਹੀਂ ਹੋਊਗੀ ਜੀ।
ਇੱਕ ਹੋਰ ਵੀ ਦੱਸਿਆ ਜਾਂਦਾ, ਕਹਿੰਦੇ ਵੀ ਜਦੋਂ ਇਹ ਪਾਈਪ ਪਏ ਆ ਸੀਵਰੇਜ ਦੇ ਤਾਂ ਛੋਟੇ ਪਾਈਪ ਪਾਏ ਗਏ, ਉਸ ਸਮੇਂ ਬੜੇ ਨਹੀਂ ਪੈ ਸਕਦੇ, ਜਿਸ ਕਰਕੇ ਬਲੋਕੇਜ ਆਉਂਦੀ ਹੈ।
ਕਿਹੜੇ ਜੀ?
ਕਹਿੰਦੇ ਪਹਿਲਾਂ ਖੁੱਲਾ ਨਾਲਾ ਸੀ ਕੋਈ, ਬਾਅਦ ਚ ਪਾਈਪ ਪਾਏ ਗਏ ਆ, ਪਾਈਪ ਛੋਟੇ ਆ।
ਪਾਈਪ 18-18 ਇੰਚੀ ਹੈ ਜੀ, 1.5-1.5 ਫੁੱਟ ਦੇ ਆ ਜੀ। ਪਾਈਪਾਂ ਦੀ ਤਾਂ ਕੋਈ ਬਲੋਕੇਜ ਅੱਜ ਤੱਕ ਆਈ ਹੋ ਨਹੀਂ ਜੀ, 4 ਸਾਲ ਹੋ ਗਏ ਪਾਈਪਾਂ ਨੂੰ। ਕੋਈ ਹੈਂ ਜੀ?
ਹੁੰਦੇ ਪਾਣੀ ਰੁਕਦਾ, ਪਾਈਪਾਂ ਵਿੱਚ ਰੁਕਦਾ ਜੀ ਪਾਣੀ।
ਪਾਈਪਾਂ ਵਿੱਚ ਤਾਂ ਤਾਂ ਰੁਕੂਗਾ ਜੀ, ਪਾਈਪ ਤਾਂ ਚਾਹੇ ਤੁਸੀਂ 4 ਫੁੱਟ ਦਾ ਪਾ ਲਓ ਜੀ, ਜਦ ਮੈਂ ਸਾਫ਼ ਸਫਾਈ ਉਹਨੇ ਰੱਖਣੀ ਜੀ, ਥੈਲਾ ਭਰ ਕੇ ਵਿੱਚ ਮਾਰਨਾ ਫਿਰ ਤਾਂ ਰੁਕੂਗਾ ਜੀ।
ਪੁਆਇੰਟ ਹੈ ਜਿੱਥੇ ਜੋੜ ਹੈ, ਮਤਲਬ ਪਾਣੀ ਹੋਲ, ਮੇਨ ਹੋਲ ਹੈ, ਉੱਥੇ ਬਲੋਕੇਜ ਹੋ ਜਾਂਦੀ ਹੈ।
ਬਲੋਕੇਜ ਤਾਂ ਤਾਂ ਹੀ ਹੁੰਦੀ ਜੀ ਜਦ ਹੁਣ ਆਪਾਂ ਨੇ ਕੂੜੇ ਦਾ ਭਰ ਕੇ ਥੈਲਾ ਮਾਰਨੀ, ਚਾਹੇ 4 ਫੁੱਟ ਦਾ ਪਾਈਪ ਪਾ ਲਓ ਜੀ।
ਜੀ ਜੀ।
ਉਹ ਵਿੱਚ ਟਾਈਮ ਦੇਖ ਕੇ ਉਧਰ ਉਧਰ ਕਿਰਾਏਦਾਰਾਂ ਨੇ ਕੋਈ ਮੈਨੂੰ ਇੱਕ ਕਿਰਾਏਦਾਰ ਦਾ ਆਪਣੇ ਤਾਂ ਦਿਖਾ ਦੇਵੇ ਜੀ ਵੀ ਕਿਸੇ ਨੇ ਰੇਹੜੀ ਵਾਲਾ ਲਾਇਆ ਵਾ ਹੋਵੇ ਕੂੜਾ ਸਿੱਟਣੇ ਨੂੰ।
ਤੁਸੀਂ ਕੋਈ
ਪਿੰਡ ਚ ਆਉਂਦੀਆਂ ਪਿੰਡ ਦੇ ਵਿੱਚ ਕੋਈ ਰੇਹੜੀ ਵਾਲੇ ਇਸ ਤਰ੍ਹਾਂ ਕੂੜਾ ਲੈਣਾ?
ਰੇਹੜੀ ਵਾਲੇ ਤਾਂ ਹੈਗੇ ਜੀ, ਅਗਲਾ ਪੈਸੇ ਲਊਗਾ, ਪੈਸੇ ਹੁਣ ਪੰਚਾਇਤ ਥੋੜੀ ਦਊਗੀ ਜੀ ਕਰਦਿਆਂ ਨੂੰ।
ਸ਼ਹਿਰਾਂ 'ਚ ਵੀ ਪੈਸੇ ਲੈਂਦੇ ਆ।
ਹਾਂਜੀ ਹਾਂਜੀ, ਪੈਸੇ ਦੇ ਕੇ ਕੋਈ ਰਾਜੀ ਨਹੀਂ ਹੈ ਜੀ, ਕਿਰਾਇਆ ਦੇ ਦਿਓ ਸਾਨੂੰ ਇਕੱਠਾ ਕਰਕੇ।
ਪੰਚਾਇਤ ਦਾ ਗ੍ਰਾਂਟ ਵੀ ਹੈ ਕਹਿੰਦੇ ਪੰਚਾਇਤ ਦੇ ਜਿਹੜੀ।
ਫੰਡ ਤਾਂ ਹੈਗਾ ਜੀ ਪੰਚਾਇਤ ਦਾ, ਪਰ ਫੰਡ ਇਹਨਾਂ ਕੰਮਾਂ ਵਾਸਤੇ ਥੋੜੀ ਹੈ ਜੀ ਵੀ ਅਗਲੇ ਦੇ ਘਰਾਂ ਤੇ ਕੂੜਾ ਵੀ ਫੰਡ ਵਿੱਚ ਤੇ ਚੁਕਾਉਂਗੇ ਜੀ।
ਗ੍ਰਾਂਟ ਹੈ ਇਹ ਮਤਲਬ ਇਹ
ਪੈਸਾ ਹੈਗਾ ਜੀ, ਗ੍ਰਾਂਟ ਨਹੀਂ ਹੈ ਜੀ, ਸਾਡੇ ਪਿੰਡ ਦਾ ਫੰਡ ਹੈ ਜੀ, ਗ੍ਰਾਂਟ ਨਹੀਂ ਸਾਨੂੰ ਹੈ।
ਸੁਣਨ ਦੇ ਵਿੱਚ ਆਇਆ ਵੀ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ 68 ਲੱਖ ਦੀ ਕੋਈ ਗ੍ਰਾਂਟ ਆਈ ਹੈ ਜੀ?
ਸਭ ਝੂਠ ਬੋਲ ਕੇ ਗਈ ਜੀ, ਉਹ 6 ਲੱਖ ਦੀ ਗ੍ਰਾਂਟ ਇੱਕ ਦਿੱਤੀ ਹੈ। ਜਿਹੜਾ ਕੰਮ ਹੋਇਆ ਜੀ ਸਾਡਾ, ਉਹ ਧਰਮਸ਼ਾਲਾ ਬਣੀ ਹੈਗੀ, ਉਹ ਮੈਂ ਚੰਨੀ ਨੇ ਦਿੱਤੀ ਜੀ 10 ਲੱਖ ਦੀ ਗ੍ਰਾਂਟ ਸਾਨੂੰ ਉਹ 80 ਫੁੱਟ ਲੰਬੀ ਹੈ ਜੀ, 35 ਫੁੱਟ ਚੌੜੀ ਹੈ, 10 ਲੱਖ ਮਾ ਸਿਰੇ ਚੜ੍ਹਦੀ ਨਹੀਂ।
ਜੀ।
ਉਹ ਸਾਡੇ ਪਿੰਡ ਕੋਲੋਂ ਪੈਸਾ ਪਿਆ ਤਾ ਜੀ, ਸਾਡੇ ਪਿੰਡ ਦੀ ਜ਼ਮੀਨ ਰਿਕੁਆਇਰ ਹੋਈ ਵੀ, ਉਹਦੇ ਵਿੱਚ ਤੇ ਕੰਮ ਹੋਏ ਵੇ ਜੀ। ਉਹਦਾ ਪੈਸੇ ਦਾ ਜਿਹੜਾ ਵਿਆਜ ਆਉਂਦਾ ਹੈਗਾ ਸਾਨੂੰ, ਉਹਦੇ ਵਿੱਚ ਤੇ ਹੋਏ ਵੇ ਜੀ। ਕੋਈ ਅਨਮੋਲ ਗਗਨ ਮਾਨ ਨੇ ਤੇ ਇੱਕ ਹੁਣ 6 ਲੱਖ ਦੀ ਗ੍ਰਾਂਟ ਦਿੱਤੀ ਹੈ ਜੀ, ਉਹ ਝੂਠ ਬੋਲ ਕੇ ਚਲੇ ਗਏ ਜੀ। 67 ਲੱਖ ਰੁਪਈਆ ਕਹਿ ਗਈ ਉਦਣ ਮੈਂ ਤੁਹਾਡੇ ਪਿੰਡ ਨੂੰ ਦੇ ਤਿਆ ਜੀ। ਮੈਂ ਉਦਣ ਗੈਰ ਹਾਜ਼ਰ ਤਾਂ, ਉਹਨੇ 3 ਵਜੇ ਦਾ ਟਾਈਮ ਦਿੱਤਿਆ ਵਾ ਤਾਂ 2 ਵਜੇ ਆ ਕੇ ਚਲੇ ਗਈ। ਹੁਣ ਜਿਸ ਦਿਨ ਆਊਗੀ ਜੀ ਉਹਦਾ ਟਾਈਮ ਰੱਖ ਲਵੇ, ਮੇਰੇ ਨਾਲ ਡਿਬੇਟ ਤੇ ਬੈਠ ਜਾਵੇ ਜਿੱਥੇ ਮਰਜੀ, ਮੈਂ ਉਹਨੂੰ ਪੁੱਛੂੰਗਾ ਜੀ ਕਿਹੜਾ 67 ਲੱਖ ਰੁਪਈਆ ਤੁਸੀਂ ਦਿੱਤਿਆ। 31,000 ਤਾਂ ਉਹਨਾਂ ਨੇ ਦਿੱਤਿਆ ਨਹੀਂ ਜੀ, ਸਾਡੇ ਪਿੰਡ ਮੁੰਡਿਆਂ ਨੇ ਟੂਰਨਾਮੈਂਟ ਕਰਾਇਆ ਤਾਂ 31,000 ਲਾਉਂਸ ਕਰਕੇ 31 ਪੈਸੇ ਵੀ ਦਿੱਤੇ ਹੋ, ਇੱਥੇ ਹੀ ਖੜੇ ਮੁੰਡੇ ਇਹ ਟੂਰਨਾਮੈਂਟ ਵਾਲੇ ਵੀ 31 ਪੈਸੇ ਵੀ ਤੁਹਾਨੂੰ ਦੇ ਕੇ ਗਏ ਜੀ।
ਸ਼ਹੀਦ ਹੈ ਵੱਡੇ ਕਰਨਲ ਵੱਡਾ ਨਾਮ ਤੁਹਾਡੇ ਪਿੰਡ ਦਾ ਹੋਇਆ ਜੀ।
ਹਾਂਜੀ, ਮਨਪ੍ਰੀਤ, ਹਾਂਜੀ।
ਵੱਡੀਆਂ ਵੱਡੀਆਂ ਜਿਹੜੀਆਂ ਉਹਨਾਂ ਦੇ ਜਦੋਂ ਭੋਗ ਪਿਆ, ਅਨਾਉਂਸਮੈਂਟਾਂ ਹੋਈਆਂ, ਕਿ ਉਸ ਦੇ ਵਿੱਚ ਕੋਈ ਸਰਕਾਰ ਵੱਲੋਂ ਕੋਈ ਪ੍ਰੋਜੈਕਟ, ਕੋਈ ਉਹਨਾਂ ਦੀ ਯਾਦ ਦੇ ਵਿੱਚ?
ਕੋਈ ਸਰਕਾਰ ਨੇ ਵਾਅਦਾ ਨਹੀਂ ਪੂਰਾ ਕਰਿਆ ਜੀ। ਲਾਉਂਸ ਕਰ ਗਏ, ਲਾਉਂਸ ਹੀ ਰਹਿ ਗਿਆ ਜੀ। ਸਟੇਡੀਅਮ ਲਾਉਂਸ ਕਰਿਆ ਤਾ ਜੀ। ਅਸੀਂ ਗਏ ਦਫ਼ਤਰ ਮਾ, BDO ਸਾਹਿਬ ਕਹਿੰਦੇ, SDM ਸਾਹਿਬ ਕਹਿੰਦੇ ਵੀ ਫੰਡ ਪਿਆ ਹੈਗਾ ਭੜੌਂਜੀਆਂ ਪਿੰਡ ਕੋਲ, ਵੀ ਉਹਦੇ ਵਿੱਚ ਤੇ ਸਟੇਡੀਅਮ ਦਾ ਕੰਮ ਸ਼ੁਰੂ ਕਰ ਲਓ। ਫਿਰ ਜੇ ਅਸੀਂ ਆਪਣੇ ਫੰਡ ਵਿੱਚ ਤੇ ਹੀ ਉਹਨਾਂ ਦੇ ਨਾਂ ਪਰ ਸਟੇਡੀਅਮ ਬਣਾਉਣਾ ਜੀ, ਫਿਰ ਉਹਨਾਂ ਦੇ ਕਿਆ ਕਰਾਉਣਾ ਜੀ? ਉਹਨਾਂ ਦੇ ਬੋਰਡੇ ਲਾਉਣੇ ਅਸੀਂ ਉਰੇ? ਫਿਰ ਅਸੀਂ ਆਪਣੇ ਪਿੰਡ ਦਾ ਨਾਂ ਲਿਖੂਗੇ ਉੱਥੇ। ਤੇ ਭਗਵੰਤ ਮਾਨ ਦਾ ਕਾਹਨੂੰ ਬੋਰਡ ਲਾਉਣਾ ਜੀ ਉੱਥੇ? ਉਦਘਾਟਨ ਕਰਾਉਣੇ ਵਾਸਤੇ ਹੀ ਬੁਲਾਉਣਾ ਜੀ। ਜਦ ਪੈਸਾ ਮੈਂ ਆਪਣੀ ਜੇਬ ਮਾਂ ਤੇ ਖਰਚਣਾ ਹੈਗਾ, ਫਿਰ ਮੈਂ ਪਿੰਡ ਤੇ ਕਿਆ ਕਰਾਉਣਾ ਜੀ? ਜੇ ਅਸੀਂ ਆਪਣੇ ਪਿੰਡ ਦਾ ਪੈਸਾ ਲਾਉਣਾ ਹੈਗਾ, ਫਿਰ ਸਰਕਾਰ ਦਾ ਕਿਆ ਫਾਇਦਾ ਸਾਨੂੰ?
ਹੁਣ ਜਿਹੜਾ ਤੁਸੀਂ ਇਹ ਸਫਾਈ ਕਰਵਾਈ ਹੈ, ਤੁਸੀਂ ਆਪਣੇ ਫੰਡ ਦੇ ਵਿੱਚ ਇਹ ਪੈਸਾ?
ਹਾਂਜੀ। ਨਹੀਂ, ਇਹ ਕੋਈ ਫੰਡ ਨਹੀਂ, ਇਹ ਮੁੰਡਿਆਂ ਨੇ ਫ੍ਰੀ ਹੀ ਕਰਿਆ ਜੀ। ਮੇਰੇ ਨਾਲ ਮੁੰਡਿਆਂ ਟੀਮ ਹੈ ਜੀ ਆਹ ਆਪਣੀ, ਫ੍ਰੀ ਹੀ ਕਰਿਆ ਜੀ।
ਸੇਵਾ ਹੀ ਠੀਕ ਹੈ, thank you sir.
ਕੋਈ ਸੇਵਾ ਹੀ ਕਰੀ ਜੀ। ਹਾਂਜੀ।
ਬਹੁਤ ਦਿੱਕਤ ਹੈ ਸਰ ਇੱਥੇ, ਬਹੁਤ ਜ਼ਿਆਦਾ। ਅਸੀਂ ਤਾਂ ਆਉਂਦੇ ਜਾਂਦੇ ਇੱਕੇ ਗੱਲ ਕਹਿੰਦੇ ਸਰ ਨੂੰ ਵੀ ਸਰ, ਇੱਥੇ ਕੋਈ ਪਾਣੀ ਦਾ ਲਗਾਅ ਕਰੋ, ਬੱਚਿਆਂ ਨੂੰ ਬਹੁਤ ਦਿੱਕਤ ਹੁੰਦੀ ਹੈ। ਅੱਜ ਹੁਣ ਥੋੜਾ ਠੀਕ ਹੈ, ਵੈਸੇ ਤਾਂ ਉਧਰਲੀ ਸਾਈਡ ਨੂੰ ਕਹਿੰਦੇ ਤੇ ਅੱਜ ਬੱਚਿਆਂ ਨੂੰ ਕੱਢਣਾ, ਮੈਂ ਕਿਹਾ ਅੱਜ ਇੱਧਰ ਠੀਕ ਹੈ, ਤਾਂ ਕਰਕੇ ਇੱਧਰ ਨੂੰ ਕੱਢਿਆ। ਪਾਣੀ ਦਾ ਇੱਥੇ ਬਹੁਤ ਹੈ।
ਕੀ ਮੰਨਦੇ ਹੋ, ਕਾਹਤੇ ਖੜਾ ਤਾ ਪਾਣੀ?
ਐ ਤਾਂ ਪਤਾ ਨਹੀਂ ਸਾਨੂੰ ਵੀ ਕਾਹਤੇ ਬਲੋਕ ਹੋਈ ਹੋਣੀ ਜੀ, ਤਾਂ ਹੀ ਪਾਣੀ ਖੜ ਰਿਹਾ ਇੱਥੇ। ਬੱਚਿਆਂ ਨੂੰ ਦਿੱਕਤ ਹੈ ਜ਼ਿਆਦਾ ਸਰ।
ਹੁਣ ਤਾਂ ਤਕਰੀਬਨ ਤਕਰੀਬਨ ਸੋਲਵ ਹੋ ਗਿਆ ਵੈਸੇ ਮਸਲਾ, ਪਾਣੀ ਚੱਲਦਾ ਕਰਤਾ।
ਅਸੀਂ ਤਾਂ ਇਹ ਗੱਲ ਕਹਿੰਦੇ ਜੀ, ਜਿਹੜੀ ਪਿੱਛੇ ਹੀ ਪਾਣੀ ਖੜਾ ਇਹਦਾ ਸਾਰੇ ਦਾ ਹੱਲ ਕਰੋ ਜੀ, ਮੱਛਰ ਬਹੁਤ ਹੈ, ਬੱਚਿਆਂ ਨੂੰ ਦਿੱਕਤ ਹੈ।
ਸਾਡੀ ਛੋਟੇ ਬੱਚੇ ਹੈ।
ਛੋਟੇ ਬੱਚੇ ਹੈ ਜੀ, ਬਿਮਾਰੀ ਲੱਗਣ ਦਾ ਖਤਰਾ ਤੁਹਾਨੂੰ ਪਤਾ ਹੀ ਹੈ ਜੀ।